संविधान की रक्षा कौन करेगा?
हम करेंगे, हम करेंगे।
जय भीम।
जय भारत।
जय भीम।
जय भारत।
जय भीम।
जय भारत।
संविधान की रक्षा कौन करेगा?
हम करेंगे, हम करेंगे।
संविधान की रक्षा कौन करेगा?
हम करेंगे, हम करेंगे।
जय भीम।
जय भारत। हम करेंगे, हम करेंगे।
संविधान की रक्षा कौन करेगा?
हम करेंगे, हम करेंगे।
जय भीम।
जय भारत।
जय भीम।
जय भारत।
जय भीम।
जय भारत।
संविधान की रक्षा कौन करेगा?
हम करेंगे, हम करेंगे।
संविधान की रक्षा कौन करेगा?
हम करेंगे, हम करेंगे।
जय भीम।
जय भारत।
ਅੱਜ ਜਿਵੇਂ ਤੁਸੀਂ ਜਾਣਦੇ ਹੋ, ਸਾਡੇ ਰਹਿਬਰ, ਸੰਵਿਧਾਨ ਨਿਰਮਾਤਾ, ਭਾਰਤ ਰਤਨ, ਸਿੰਬਲ ਆਫ ਨੌਲੇਜ ਔਰ ਨਾਰੀ ਜਾਤੀ ਦੇ ਮੁਕਤੀਦਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ, ਉਹਨਾਂ ਦਾ 133ਵਾਂ ਜਨਮ ਉਤਸਵ ਆ। ਇਸ ਮੌਕੇ ਤੇ ਅੱਜ ਅਸੀਂ ਜਿਹੜਾ ਮਾਰਚ ਕੱਢਣ ਜਾ ਰਹੇ ਹਾਂ ਸ਼ਹਿਰ ਦੇ ਵਿੱਚ, ਜਿਸ ਮਾਰਚ ਦਾ ਨਾਂ ਅਸੀਂ ਰੱਖਿਆ ਹੈ ਸੰਵਿਧਾਨ ਬਚਾਓ ਚੇਤਨਾ ਮਾਰਚ। ਸਾਥੀਓ, ਸੰਵਿਧਾਨ ਬਚਾਓ ਚੇਤਨਾ ਮਾਰਚ ਦਾ ਮਤਲਬ ਕਿ ਅੱਜ ਜਿਹੜਾ ਖਤਰਾ ਸੰਵਿਧਾਨ ਤੇ ਮੰਡਰਾ ਰਿਹਾ, ਜਿਹੜੀਆਂ ਫਿਰਕਾ ਪ੍ਰਸਤੂ ਤਾਕਤਾਂ ਇਸ ਸੰਵਿਧਾਨ ਨੂੰ ਨਿਗਲ ਜਾਣਾ ਚਾਹੁੰਦੀਆਂ ਤੇ ਭਾਰਤੀ ਸੰਵਿਧਾਨ ਦੇ ਉੱਪਰ ਕੋਈ ਹੋਰ ਨੀਤੀ ਜਿਹੜੀ ਆ ਉਸ ਨੂੰ ਤੈਅ ਕਰਨ ਜਾ ਰਹੀਆਂ। ਸਾਥੀਓ, ਅੱਜ ਜਾਗਣ ਦੀ ਜ਼ਰੂਰਤ ਆ। ਬਾਬਾ ਸਾਹਿਬ ਅੰਬੇਡਕਰ ਜੀ ਦੇ ਪ੍ਰਕਾਸ਼ ਦਿਹਾੜੇ ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਗਰ ਤੁਸੀਂ ਬਾਬਾ ਸਾਹਿਬ ਦੇ ਸੱਚੇ ਭਗਤ ਹੋ, ਬਾਬਾ ਸਾਹਿਬ ਦੇ ਸੱਚੇ ਸੁਪੁੱਤਰ ਹੋ, ਤੇ ਫਿਰ ਬਾਬਾ ਸਾਹਿਬ ਦੁਆਰਾ ਲਿਖੇ ਗਏ ਸੰਵਿਧਾਨ ਨੂੰ ਅਸੀਂ ਹਰ ਸੂਰਤ 'ਚ ਬਚਾ ਕੇ ਰੱਖਣਾ। ਇਹ ਸਾਡੀ ਮੋਰਲ ਡਿਊਟੀ ਆ, ਇਹ ਸਾਡਾ ਪਹਿਲਾ ਹੱਕ ਵੀ ਆ ਔਰ ਡਿਊਟੀ ਵੀ ਆ। ਅੱਜ ਸਮੇਂ ਦੀ ਨਜ਼ਾਕਤ ਆ, ਸਮੇਂ ਦੀ ਨਜ਼ਾਕਤ ਇਹ ਕਹਿੰਦੀ ਆ ਆਪਾਂ ਨੂੰ ਇਕੱਤਰਿਤ ਹੋਣਾ ਪੈਣਾ। ਬਾਬਾ ਸਾਹਿਬ ਦਾ ਮੂਲ ਮੰਤਰ ਪੜ੍ਹੋ, ਜੁੜੋ, ਸੰਘਰਸ਼ ਕਰੋ, ਔਰ ਤੇ ਫੇਰ ਮੁੜ ਕੇ ਚਿੰਤਨ ਕਰਨਾ ਪੈਣਾ, ਚਿੰਤਨ ਕਰਕੇ ਉਸ ਮੂਲ ਮੰਤਰ ਤੇ ਚੱਲਣਾ ਪੈਣਾ। ਸੋ ਆਓ, ਮੇਰੀਆਂ ਭੈਣਾਂ ਇੱਥੇ ਪੁਸ਼ਪਾਂਜਲੀ ਅਰਪਿਤ ਕਰਕੇ ਗਈਆਂ, ਮੇਰੇ ਮਨ ਨੂੰ ਖੁਸ਼ੀ ਹੋਈ ਕਿ ਉਹਨਾਂ ਚਾਰ ਛੇ ਭੈਣਾਂ ਨੇ ਘੱਟੋ ਘੱਟ ਇਹ ਤੇ ਮਹਿਸੂਸ ਕੀਤਾ ਕਿ ਬਾਬਾ ਸਾਹਿਬ ਅੰਬੇਡਕਰ ਸਾਡੀ ਜਾਤ ਦੇ ਮੁਕਤੀ ਦਾਤਾ ਆ, ਉਹਨਾਂ ਭੈਣਾਂ ਦੇ ਮੁਕਤੀ ਦਾਤਾ ਆ, ਜਿਹਨਾਂ ਭੈਣਾਂ ਨੂੰ ਚਾਰ ਦੀਵਾਰੀ ਦੇ ਵਿੱਚ ਰੱਖਿਆ ਜਾਂਦਾ ਸੀ, ਜਿਹਨਾਂ ਭੈਣਾਂ ਨੂੰ ਜ਼ਮੀਨ ਖਰੀਦਣ ਦਾ ਹੱਕ ਨਹੀਂ ਸੀ, ਬੁਰਕੇ ਤੋਂ ਬਾਹਰ ਆਉਣ ਦਾ ਹੱਕ ਨਹੀਂ ਸੀ। ਲੇਕਿਨ ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਲਿਖਿਆ, ਉਹਨਾਂ ਨੇ ਇਹ ਇੱਕ ਬਰਾਬਰ ਕਰ ਦਿੱਤਾ ਕਿ ਮਰਦ ਤੇ ਜਿਹੜੀ ਔਰਤ ਆ, ਉਹਦੇ ਹੱਕ ਬਰਾਬਰ ਹੋਣਗੇ, ਬਲਕਿ ਔਰਤ ਨੂੰ ਮਰਦਾਂ ਨਾਲੋਂ ਵੱਧ ਅਧਿਕਾਰ ਦਿੱਤੇ। ਸਾਥੀਓ, ਇਸ ਕਰਕੇ ਉਹਨਾਂ ਭੈਣਾਂ ਨੇ ਇੱਥੇ ਨਮਨ ਕੀਤਾ, ਮੈਂ ਉਹਨਾਂ ਦੇ ਚਰਨਾਂ 'ਚ ਨਮਨ ਕਰਦਾ। ਆਹ ਛੋਟੀ ਜਿਹੀ ਬੱਚੀ ਮੇਰੀ ਪਿੱਛੇ ਖੜੀ ਆ ਬਾਬਾ ਸਾਹਿਬ ਦਾ ਸਰੂਪ ਲੈ ਕੇ। ਇਸ ਬੱਚੀ ਨੂੰ ਮੈਂ ਸਲਾਮ ਕਰਦਾ ਕਿ ਕੱਲੀ ਬੇਟੀ ਜਿਹਨੇ ਜਿੱਦ ਕੀਤੀ ਆਪਣੇ ਪਿਤਾ ਦੇ ਸਾਹਮਣੇ ਕਿ ਬਾਬਾ ਸਾਹਿਬ ਦਾ ਸਰੂਪ ਲੈ ਕੇ ਮੈਂ ਅੱਗੇ ਅੱਗੇ ਚੱਲਣਾ। ਇਹ ਜਜ਼ਬਾ ਬੱਚਿਆਂ 'ਚ ਆਉਣਾ ਜ਼ਰੂਰੀ ਆ। ਸੋ ਅੱਜ ਮੈਂ ਤੁਹਾਨੂੰ ਇਹ ਕਹਿੰਦਾ ਹੋਇਆ ਕਿ ਆਓ, ਇਹ ਮਾਰਚ ਜਿਸ ਵਿਸ਼ੇ ਲਈ ਰੱਖਿਆ ਗਿਆ, ਕਿਉਂਕਿ ਇਹ ਵਿਸ਼ਾ ਬਹੁਤ ਸੰਜੀਦਾ ਵਿਸ਼ਾ ਆ, ਸੰਵਿਧਾਨ ਨੂੰ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਆ। ਸਾਥੀਓ, ਆਓ ਆਉਣ ਵਾਲੇ ਦਿਨਾਂ 'ਚ ਅਸੀਂ EVM ਦਾ ਵਿਰੋਧ ਵੀ ਕਰਨਾ। ਸਭ ਤੋਂ ਵੱਡੀ ਗੱਲ ਜਿਹੜੀ ਆ, ਜੇ ਮੈਂ ਮਾਨਯੋਗ ਇਲੈਕਸ਼ਨ ਕਮਿਸ਼ਨ ਉਸ ਤੋਂ ਇਹ ਡਿਮਾਂਡ ਕਰਦਾ, ਉਸ ਤੋਂ ਇਹ ਮੰਗ ਕਰਦਾ ਕਿ ਅਗਰ ਲੋਕਾਂ ਦੇ ਮਨ ਦੇ ਅੰਦਰ EVM ਦੇ ਪ੍ਰਤੀ ਸ਼ੱਕ ਸ਼ੁਬਾ ਹੈ ਤੇ ਫਿਰ ਜਿਹੜਾ ਬੈਲਟ ਪੇਪਰ ਆ, ਉਹਦੇ ਜ਼ਰੀਏ ਚੁਣਾਵ ਕਰਾਉਣ 'ਚ ਕੋਈ ਹਰਜ ਨਹੀਂ। ਇਹ ਮੇਰੀ ਛੋਟੀ ਜਿਹੀ ਬੇਨਤੀ ਜਿਹੜੀ ਆ ਇਲੈਕਸ਼ਨ ਕਮਿਸ਼ਨ ਨੂੰ ਤੇ ਪ੍ਰਸ਼ਾਸਨ ਨੂੰ ਇਹ ਹੈਗੀ ਆ ਕਿ ਸਾਡੀ ਡਿਮਾਂਡ ਜਿਹੜੀ ਆ ਇਹਨਾਂ ਭਰਾਵਾਂ ਦੀ ਕਿ ਬੈਲਟ ਪੇਪਰ ਤੇ ਚੁਣਾਵ ਜਿਹੜੇ ਆ ਉਹ ਹੋ ਜਾਣ ਤੇ ਬਹੁਤ ਅੱਛਾ ਹੋਏਗਾ। ਬੜੀ ਮਿਹਰਬਾਨੀ। ਜੈ ਭੀਮ, ਜੈ ਭਾਰਤ।